Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ ਦੋਸਤੋ। ਤੁਹਾਡੇ ਯਾਦ ਹੋਣਾ ਸਵਰਨ ਸਿੰਘ ਟਹਿਣਾ ਤੇ sidhu moosewala ਦਾ ਵਿਵਾਦ, ਜਿਸ ਦੇ ਵਿੱਚ ਗਾਉਂਦਾ ਪੰਜਾਬ ਤੇ ਦਾ ਬਾਸੀ ਸ਼ੋਅ ਟੋਰਾਂਟੋ ਦੇ ਹੋਸਟ joginder bassi ਨੇ sidhu moosewala ਦੀ ਡਟ ਕੇ ਸਪੋਰਟ ਕੀਤੀ ਸੀ।
ਮੂਸੇਵਾਲਾ ਔਰ ਮੈਂ ਉਹਨੂੰ ਪੂਰੀ ਸਪੋਰਟ ਕਰਦਾ ਔਰ ਕਰਦਾ ਰਹਾਂਗਾ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਇਹ ਇੱਕ ਐਸਾ ਨੌਜਵਾਨ ਹੈ ਜਿਸ ਨੇ ਬੜੀ ਤਰੱਕੀ ਕੀਤੀ ਹੈ।
joginder bassi ਲਗਾਤਾਰ ਆਪਣੇ ਸ਼ੋਅ ਦੇ ਕਰਕੇ ਚਰਚਾ ਤੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਦੀ ਪੰਜਾਬ ਫੇਰੀ ਦੌਰਾਨ ਉਹਨਾਂ ਦੇ ਨਾਲ ਹਾਈ ਸਿਕਿਉਰਿਟੀ ਫੋਰਸ ਵੀ ਜਿਹੜੀ ਆ ਉਹ ਦੇਖੀ ਗਈ ਸੀ। ਜਦੋਂ ਪੰਜਾਬ ਦੇ ਵਿੱਚ ਸੀ, ਉਹਨਾਂ ਦੇ ਨਾਲ ਸਿਕਿਉਰਿਟੀ ਜਿਹੜੀ ਆ ਉਹ ਲਗਾਤਾਰ ਰਹਿੰਦੀ ਰਹੀ ਹੈ। ਤੇ ਹੁਣ ਤੁਹਾਨੂੰ ਦੱਸ ਦਈਏ, ਜੋ ਖਬਰ ਆ ਰਹੀ ਹੈ ਉਹ canada ਤੋਂ ਆ ਰਹੀ ਹੈ। joginder bassi ਦੇ ਘਰ ਤੇ ਕੁਝ ਅਣਪਛਾਤੇ ਵਿਅਕਤੀਆਂ ਨੇ ਹਮਲਾ ਕਰ ਦਿੱਤਾ ਹੈ। ਜਦੋਂ ਘਰ ਦੇ ਵਿੱਚ ਮੌਜੂਦ ਸੀ ਤਾਂ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਤੇ ਹਮਲਾ ਕਰਦੇ ਨੇ। ਹਾਲਾਂਕਿ ਪਰਿਵਾਰ ਤੇ joginder bassi ਸੇਫ ਨੇ। ਇਸ ਪੂਰੀ ਘਟਨਾ ਦੀ ਉਹਨਾਂ ਨੇ ਰਿਪੋਰਟ ਜਿਹੜੀ ਆ ਟੋਰਾਂਟੋ ਪੁਲਿਸ ਨੂੰ ਕਰ ਦਿੱਤੀ ਹੈ। ਹੁਣ ਇਨਵੈਸਟੀਗੇਸ਼ਨ ਹੋਏਗੀ, ਪਰ ਫਿਲਹਾਲ ਜਿਹੜਾ ਆ joginder bassi ਸੇਫ ਨੇ। ਹੋਰ ਅਪਡੇਟਸ ਦੇ ਲਈ ਜੁੜੇ ਰਹੋ Daily Punjab TV ਦੇ ਨਾਲ।